ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਏਸ਼ੀਆ ਕੱਪ 2025 ਵਿੱਚ ਪਾਕਿਸਤਾਨ ਕ੍ਰਿਕਟ ਟੀਮ ਦੀਆਂ ਮੁਸ਼ਕਿਲਾਂ ਵੱਧ ਰਹੀਆਂ ਨੇ। ਭਾਰਤ ਤੋਂ ਕਰਾਰੀ ਹਾਰ ਤੋਂ ਬਾਅਦ ਹੁਣ ਟੀਮ ਦਾ ਸੁਪਰ 4 ਵਿੱਚ ਦਾਖਲਾ ਵੀ ਖਤਰੇ ਵਿੱਚ ਹੈ। ਭਾਰਤ ਤੋਂ ਹਾਰਨ ਤੋਂ ਬਾਅਦ ਟੀਮ ਦਾ ਅੰਤਿਮ ਵਿਸ਼ਵਾਸ ਡਗਮਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਵੀ ਹੱਥ ਨਾ ਮਿਲਾਉਣ ਦੇ ਵਿਵਾਦ ਤੇ ਇਸ ਮੁੱਦੇ ਨੂੰ ਹੋਰ ਵੀ ਤੇਜ਼ ਕਰ ਦਿੱਤਾ ਹੈ ਤੇ ਪਾਕਿਸਤਾਨ ਨੇ ਏਸ਼ੀਆ ਕੱਪ ਤੋਂ ਬਾਹਰ ਹੋਣ ਦੀ ਧਮਕੀ ਦਿੱਤੀ ਹੈ। ਦਰਅਸਲ ਏਸ਼ੀਆ ਕੱਪ ਦੇ ਭਾਰਤ ਪਾਕ ਮੈਚ ਦੌਰਾਨ ਕਪਤਾਨ ਸੂਰਿਆ ਕੁਮਾਰ ਯਾਦਵ ਨੇ ਟਾਸ ਦੌਰਾਨ ਅਤੇ ਫਿਰ ਮੈਚ ਤੋਂ ਬਾਅਦ ਵੀ ਪਾਕਿਸਤਾਨੀ ਖਿਡਾਰੀਆਂ ਨਾਲ ਹੱਥ ਨਹੀਂ ਮਿਲਾਇਆ। ਸੂਰਿਆ ਦਾ ਪੂਰੀ ਟੀਮ ਨੇ ਸਮਰਥਨ ਕੀਤਾ। ਤੁਹਾਨੂੰ ਦੱਸ ਦਈਏ ਕਿ ਸਰਹੱਦ ਤੇ ਤਣਾਅ ਤੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤੀ ਖਿਡਾਰੀ ਨੇ ਪਾਕਿਸਤਾਨ ਤੋਂ ਦੂਰੀ ਬਣਾਈ ਰੱਖੀ ਸੀ। PCB ਨੇ ਇਸ ਤੇ ਜੋ ਹੈ ਨਾਰਾਜ਼ਗੀ ਪ੍ਰਗਟ ਵੀ ਕੀਤੀ ਹੈ। ICC ਤੇ ACC ਨੂੰ ਸ਼ਿਕਾਇਤ ਵੀ ਕੀਤੀ ਗਈ ਹੈ। ਇਸ ਨੂੰ ਕ੍ਰਿਕਟ ਦੀ ਭਾਵਨਾ ਦੇ ਵਿਰੁੱਧ ਦੱਸਿਆ ਗਿਆ ਹੈ। ਉਹਨਾਂ ਨੇ ਮੈਚ ਰੈਫਰੀ ਐਡੀ ਪਾਈਫੇਕ ਨੂੰ ਵੀ ਹਟਾਉਣ ਦੀ ਮੰਗ ਕੀਤੀ ਹੈ। ਪਾਕਿਸਤਾਨ ਕ੍ਰਿਕਟ ਬੋਰਡ ਨੇ ਧਮਕੀ ਦਿੱਤੀ ਹੈ ਕਿ ਜੇ ICC match referee ਐਡੀ ਨੂੰ ਟੂਰਨਾਮੈਂਟ ਤੋਂ ਨਹੀਂ ਹਟਾਉਂਦਾ ਹੈ ਤਾਂ ਉਹ ਟੂਰਨਾਮੈਂਟ ਦਾ ਬਾਈਕਾਟ ਕਰਨਗੇ। ਜੇ ਪਾਕਿਸਤਾਨ UAE ਵਿਰੁੱਧ ਮੈਦਾਨ ਤੋਂ ਉਤਰਨ ਤੋਂ ਇਨਕਾਰ ਕਰਦਾ ਹੈ ਤਾਂ ਮੈਚ ਮੁਹੰਮਦ ਵਸੀਮ ਦੀ ਟੀਮ ਦੇ ਹੱਕ ਵਿੱਚ ਜਾਵੇਗਾ। ਇਸ ਨਤੀਜੇ ਤੋਂ ਬਾਅਦ ਪਾਕਿਸਤਾਨ ਕੋਲ ਓਮਾਨ ਵਿਰੁੱਧ ਜਿੱਤ ਦੇ ਸਿਰਫ 2 ਅੰਕ ਹੋਣਗੇ, ਜੋ ਸੁਪਰ 4 ਪੜਾਅ ਵਿੱਚ ਪਹੁੰਚਣ ਲਈ ਕਾਫੀ ਨਹੀਂ ਹੋਣਗੇ। ਇਸ ਦੇ ਨਾਲ ਹੀ UAE ਨੇ ਓਮਾਨ ਨੂੰ 42 ਦੌੜਾਂ ਨਾਲ ਹਰਾਇਆ ਹੈ। ਇਸ ਤਰ੍ਹਾਂ ਪਾਕਿਸਤਾਨ ਦੇ ਮੈਚ ਦਾ ਬਾਈਕਾਟ ਕਰਨ ਨਾਲ UAE ਤੇ ਹੋਰ ਅੰਕ ਮਿਲ ਜਾਣਗੇ ਤੇ ਟੀਮ ਦੇ 4 ਅੰਕ ਹੋ ਜਾਣਗੇ। ਉਹ ਸੁਪਰ 4 ਵਿੱਚ ਜੁੜਨ ਲਈ ਕਾਫੀ ਹੋਣਗੇ। ਇਸ ਤੋਂ ਇਲਾਵਾ ਜੇ UAE ਬਨਾਮ ਪਾਕ ਮੈਚ ਵਿੱਚ ਧਮਕੀ ਦਿੰਦਾ ਹੈ ਤਾਂ ਮੈਚ ਮੀਂਹ ਕਾਰਨ ਜੋ ਹੈ ਧੋਤਾ ਜਾਂਦਾ ਹੈ ਜਾਂ ਪਾਕਿਸਤਾਨ ਬਿਹਤਰ ਨੈਟ ਰਨ ਰੇਟ ਕਰਨ ਵਿੱਚ ਵਾਧਾ ਹੈ। ਪਾਕਿਸਤਾਨ ਇਸ ਸਮੇਂ ਏਸ਼ੀਆ ਕੱਪ 2025 ਦੇ ਗਰੁੱਪ A ਵਿੱਚ ਅੰਕ ਸੂਚੀ ਵਿੱਚ ਦੂਜੇ ਸਥਾਨ ਤੇ ਹੈ ਤੇ ਉਸ ਦੇ ਖਾਤੇ ਵਿੱਚ ਸਿਰਫ 2 ਅੰਕ ਨੇ। ਭਾਰਤ ਪਹਿਲਾਂ ਹੀ ਸੁਪਰ 4 ਵਿੱਚ ਆਪਣੀ ਜਗ੍ਹਾ ਪੱਕੀ ਕਰ ਚੁੱਕਾ ਹੈ। ਹੁਣ 17 ਸਤੰਬਰ ਨੂੰ ਦੁਬਈ ਵਿੱਚ ਹੋਣ ਵਾਲਾ ਪਾਕਿਸਤਾਨ ਬਨਾਮ UAE match ਦੋਵੇਂ ਟੀਮਾਂ ਲਈ ਕਰੋ ਜਾਂ ਮਰੋ ਦਾ ਮੈਚ ਹੋਵੇਗਾ। AIU ਦੇ ਕਪਤਾਨ ਮੁਹੰਮਦ ਵਸੀਮ ਕੋਲ ਵੱਡਾ ਇਤਿਹਾਸ ਰਚਾਉਣ ਦਾ ਮੌਕਾ ਹੈ। ਓਮਾਨ ਨੂੰ 42 ਦੌੜਾਂ ਨਾਲ ਹਰਾਉਣ ਤੋਂ ਬਾਅਦ UAE team ਦਾ ਅੰਤਮ ਵਿਸ਼ਵਾਸ ਵੱਧ ਗਿਆ ਹੈ ਤੇ ਉਹ ਪਾਕਿਸਤਾਨ ਨੂੰ ਹਰਾ ਕੇ ਟੂਰਨਾਮੈਂਟ ਦਾ ਸਭ ਤੋਂ ਵੱਡਾ ਉਲਟ ਕਰਨਾ ਚਾਹੁੰਦੇ ਨੇ। ਇਸ ਦੇ ਨਾਲ ਹੀ ਪਾਕਿਸਤਾਨ ਨੂੰ ਇਸ ਮੈਚ ਹਰ ਕੀਮਤ ਤੇ ਜਿੱਤਣਾ ਹੋਵੇਗਾ। ਭਾਰਤ ਤੋਂ ਹਾਰਨ ਤੋਂ ਬਾਅਦ ਟੀਮ ਦਾ ਅੰਤਿਮ ਵਿਸ਼ਵਾਸ ਡਗਮਗਾ ਰਿਹਾ ਹੈ ਤੇ ਕਪਤਾਨ ਸਲਮਾਨ ਅਲੀ ਆਗਾ ਨੂੰ ਖਿਡਾਰੀਆਂ ਤੋਂ ਸਭ ਤੋਂ ਵਧੀਆ ਪ੍ਰਦਰਸ਼ਨ ਕੱਢਿਆ ਜਾਵੇਗਾ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।